ਜ਼ਿਲ੍ਹਾ ਹੁਸ਼ਿਆਰਪੁਰ ਦੇ ਹਲਕਾ ਟਾਂਡਾ ਦੇ ਰੇਲਵੇ ਸਟੇਸ਼ਨ ਤੇ ਅੱਜ ਇੱਕ ਬੱਚੇ ਨੇ ਜ਼ੋਰਦਾਰ ਜਿਹੜਾ ਆ ਕਰੰਟ ਦਾ ਝਟਕਾ ਲੱਗਾ, ਜਿਸ ਕਾਰਨ ਉਸ ਦਾ 70 ਤੋਂ 80% ਸਰੀਰ ਝੁਲਸ ਗਿਆ। ਤੁਹਾਨੂੰ ਦੱਸਦੇ ਹਾਂ ਕਿ ਬੱਚੇ ਫੋਟੋ ਖਿਚਾਉਣ ਦੇ ਚੱਕਰ ਦੇ ਵਿੱਚ ਰੇਲਵੇ ਸਟੇਸ਼ਨ ਤੇ ਪਹੁੰਚੇ। ਉਸ ਦੇ ਵਿੱਚ ਇੱਕ ਬੱਚਾ ਜਿਸ ਦਾ ਨਾਮ ਕਰਨ ਪੁੱਤਰ ਦਲਵਿੰਦਰ ਸਿੰਘ ਪਿੰਡ ਕਲੋਇਆ ਜ਼ਿਲ੍ਹਾ ਹੁਸ਼ਿਆਰਪੁਰ ਦਾ ਰਹਿਣ ਵਾਲਾ ਹੈ, ਉਹ ਟ੍ਰੇਨ ਦੇ ਡੱਬੇ ਤੇ ਚੜ੍ਹ ਗਿਆ ਅਤੇ ਉੱਪਰ ਜਿਹੜੀਆਂ ਕਰੰਟ ਦੀਆਂ ਤਾਰਾਂ ਸੀ ਉਸ ਨਾਲ ਜ਼ੋਰ ਦਾ ਝਟਕਾ ਲੱਗਾ, ਜਿਸ ਕਾਰਨ ਉਹ ਥੱਲੇ ਡਿੱਗਿਆ ਅਤੇ ਉਸ ਦਾ ਜਿਹੜਾ ਸਰੀਰ ਜਿਹੜਾ ਆ ਉਹ 70 ਤੋਂ 80% ਝੁਲ ਗਿਆ।
ਜੋ ਕਿ 17 ਸਾਲ ਉਮਰ ਦਾ ਲੜਕਾ ਸੀ, ਸਨ of Dalvinder Singh, Kaloya ਪਿੰਡ ਦਾ ਸੀ। ਉਹ ਮਰੀਜ਼ ਲੈ ਕੇ ਆਇਆ ਸਾਡੇ ਕੋਲ। ਸੁਣਨ ਚ ਆਇਆ ਕਿ ਸ਼ਾਇਦ ਉਹ ਰੇਲਵੇ ਲਾਈਨ ਦੇ ਵਿੱਚ ਉਹਨੂੰ ਕਰੰਟ ਪਿਆ ਉੱਥੇ ਰੇਲਵੇ ਲਾਈਨ ਤੋਂ, ਤੇ ਉਹਦਾ ਕਾਫੀ ਬਰਨ ਹੋਇਆ ਸੀ। ਅਸੀਂ ਉਹਦੀ ਮੁੱਢਲੀ ਸਹਾਇਤਾ ਦੇ ਕੇ ਉਹਨੂੰ ਅਸੀਂ ਵੱਡੇ ਹਸਪਤਾਲ ਭੇਜ ਦਿੱਤਾ ਹੈ ਕਿ
ਕਿੰਨੇ ਪਰਸੈਂਟ ਸੜੇ?
ਸੜਨ ਦਾ ਪਰ ਸਾਰਾ ਅੱਗੋਂ ਫਰੰਟ ਉਹਦਾ ਉੱਪਰੋਂ ਲੈ ਕੇ ਨੀਚੇ ਤੱਕ ਸਾਰਾ ਜਲਿਆ ਹੋਇਆ ਸੀ ਬੱਚਾ।
ਛੋਟੇ, ਤੁਸੀਂ ਨਾਲ ਸੀਗੇ? ਮੁੰਡੇ ਦੇ ਨਾਲ ਸੀਗੇ ਤੁਸੀਂ? ਕਿੱਦਾਂ ਇਹ ਸਾਰਾ ਹੋਇਆ ਵਾਕਿਆ?
ਦੱਸੋ ਪੁੱਤ, ਕੀ ਹੋਇਆ?
ਹੈਂ? ਹੋਇਆ ਕੀ ਸੀਗਾ?
ਸਰ ਜੀ, ਕੋਈ ਨਹੀਂ ਸਰ ਜੀ, ਉਹ ਕਹਿੰਦੇ ਫੋਟੋਆਂ ਖਿੱਚਣੀਆਂ ਆ ਜੀ। ਕਈ ਸਰ ਫੋਟੋ ਖਿੱਚਣਗੇ, ਉਹ ਅਸੀਂ ਆਪਣੀਆਂ ਹੀ ਖਿੱਚਦੇ ਸੀਗੇ ਹਨਾ, ਉਹ ਪਤਾ ਨਹੀਂ ਲੱਗਾ ਕਦੋਂ ਉੱਤੇ ਚੜ ਗਿਆ ਜੀ ਉਹਦੇ ਉੱਤੇ।
ਇਹ ਟ੍ਰੇਨ ਦੇ ਡੱਬੇ ਤੇ ਚੜਿਆ ਉੱਪਰ?
ਹਾਂਜੀ ਹਾਂਜੀ, ਟ੍ਰੇਨ ਦੇ ਡੱਬੇ ਨਹੀਂ ਨਹੀਂ ਸਰ ਜੀ, ਪਤਾ ਫੋਟੋ ਨਹੀਂ ਖਿਚਾਉਣ ਲੱਗਾ ਸੀ।
ਉੱਪਰ ਫੋਟੋ ਖਿਚਾਉਣ ਲੱਗਾ ਸੀ?
ਤੇਰਾ ਨਾਮ ਕੀ ਆ?
ਪਤਾ ਨਹੀਂ ਕਿੱਦਾਂ ਚੜ੍ਹ ਮੇਰਾ ਨਾਮ ਸਰ ਲਵ।
ਤੇਰਾ ਨਾਮ ਕੀ ਆ? ਪਿਤਾ ਦਾ ਨਾਮ ਕੀ ਆ?
ਦਵਿੰਦਰ।
ਕਿਹੜੇ ਪਿੰਡ ਤੋਂ?
ਬੈਂਜਾ ਤੋਂ ਜੀ।
ਸਕੂਲੋਂ ਛੁੱਟੀ ਕੀਤੀ ਸੀ?
ਹਾਂਜੀ ਸਰ ਜੀ।
ਗਏ ਨਹੀਂ ਸਕੂਲੇ?
ਚੱਲੇ ਸੀ ਸਰ, ਉਹ ਫੋਟੋ ਖਿੱਚਣ ਦਾ ਪਲਾਨ ਜਿਹਾ ਬਣ ਗਿਆ ਸੀ ਸਰ ਉਹ।
ਸਕੂਲੋਂ ਬੰਦ ਮਾਰ ਗਏ ਤੁਸੀਂ?
ਨਹੀਂ ਨਹੀਂ ਸਰ ਜੀ।
ਕੀ ਨਾਮ ਤੇਰਾ?
ਤੇ ਫਿਰ ਤੁਸੀਂ ਫੋਟੋਆਂ ਖਿੱਚਦੇ ਸੀਗੇ, ਇਹ ਆਪਣੇ ਆਪ ਚੜ ਗਿਆ?
ਸਰ ਜੀ, ਐਂ ਪਤਾ ਨਹੀਂ ਲੱਗਾ ਉਹ ਕਦੋਂ ਚੜ ਗਿਆ ਜੀ, ਖਿੱਚਣ ਲੱਗੇ ਫੋਟੋਆਂ ਆਪਣੀਆਂ।
ਕੀ ਕਰਨ ਗਏ ਸੀ ਰੇਲਵੇ ਦੇ? ਫੋਟੋ ਖਿੱਚਣ ਗਏ ਸੀ ਨਾ।